ਮੈਂ ਸੁਣਿਆ ਤੇ ਬਹੁਤ ਹੈ, ਪਰ ਅੱਖੀ ਨਹੀਂ ਦੇਖਿਆ, ਤੂੰ ਦੁਨੀਆਂ ਨੂੰ ਤਾਰਦਾ। ਓ ਮੈਂ ਸੁਣਿਆ ਬਥੇਰਾ, ਮੈਂ ਸੁਣਿਆ ਬਥੇਰਾ, ਤੇ ਅੱਖੀ ਨਹੀਂ ਵੇਖਿਆ, ਤੂੰ ਦੁਨੀਆਂ ਨੂੰ ਤਾਰਦਾ। ਮਨ ਮਤੀਆਂ ਦੇ ਕੱਢਦਾ ਭੁਲੇਖੇ ਆ, ਅੱਲ੍ਹੜ ਪਿੰਡੀ ਬੰਦਾ ਤੈਨੂੰ ਵਾਜਾਂ ਮਾਰਦਾ। ਹੁੰਦੇ ਨਹੀਂ ਦੀਦਾਰ, ਹੁੰਦੇ ਨਹੀਂ ਦੀਦਾਰ, ਮੈਂ ਬਹੁਤ ਭਾਲਿਆ, ਮੈਨੂੰ ਲੋਕੀ ਤਾਨੇ ਮਾਰਦੇ। ਬੰਦਾ ਭਗਤ ਆਖੇ, ਮਹਾਰਾਜ ਸੱਚੇ ਪਾਤਸ਼ਾਹ, ਤੂੰ ਆਣ ਕੇ ਦੀਦਾਰ ਦੇ। ਓ ਦਿਨ ਰਾਤ ਰਹਿੰਦੀਆਂ ਉਡੀਕਾਂ ਤੇਰੀਆਂ, ਮੇਰੇ ਦਿਲ ਆਵੇ ਚੈਨ ਨਾ। ਦਿਨ ਰਾਤ ਰਹਿੰਦੀਆਂ ਉਡੀਕਾਂ ਤੇਰੀਆਂ, ਮੇਰੇ ਦਿਲ ਆਵੇ ਚੈਨ ਨਾ। ਓ ਚਰਨੀਂ ਚੁੱਕਾਂ ਇਹ ਦਿਲੀ ਰੀਝਾਂ ਮੇਰੀਆਂ, ਤਾਈਓਂ ਮਿਟਦੇ ਵੀ ਨੈਣ ਨਾ। ਓ ਦਾਤਾ ਮੇਰਾ ਦਿਲ, ਦਾਤਾ ਮੇਰਾ ਦਿਲ ਤਾਨਿਆਂ ਨੇ ਖਾ ਲਿਆ, ਤੂੰ ਤਪਦੇ ਸੀਨੇ ਠਾਰ ਦੇ। ਬੰਦਾ ਭਗਤ ਆਖੇ, ਮਹਾਰਾਜ ਸ਼ੇਰ ਸਿੰਘ ਜੀ, ਤੂੰ ਆਣ ਕੇ ਦੀਦਾਰ ਦੇ। ਓ ਲੋਕੀ ਆਖਦੇ, ਲੋਕੀ ਆਖਦੇ ਬੁੱਤਾਂ ਨੂੰ ਲੋਕ ਪੂਜ ਮਰੇ ਨੇ, ਜਿਨ੍ਹਾਂ ਨੂੰ ਭੁਲੇਖੇ ਨੇ। ਮੈਂ ਤਾਂ ਸਾਹਿਬਾ ਤਰਲੇ ਬਥੇਰੇ ਕਰੇ ਨੇ, ਹਾੜੇ ਕੇਸ ਲੇਖੇ ਨੇ। ਇਹ ਝੱਲੀਆਂ ਮੁਸੀਬਤਾਂ, ਇਹ ਝੱਲੀਆਂ ਮੁਸੀਬਤਾਂ, ਇਹ ਝੱਲੀਆਂ ਮੁਸੀਬਤਾਂ ਤੇ ਕਸ਼ਟ ਜਾਲਿਆ, ਤੂੰ ਮੇਰਾ ਮਨ ਮਾਰ ਦੇ। ਬੰਦਾ ਭਗਤ ਆਖੇ, ਮਹਾਰਾਜ ਸ਼ੇਰ ਸਿੰਘ ਜੀ, ਤੂੰ ਆਣ ਕੇ ਦੀਦਾਰ ਦੇ। ਓ ਕੋਹੜੀਆਂ ਦਾ ਕੋਹੜ ਤੇਰੇ ਦਰ ਤੋਂ ਹਟੇ, ਬਣ ਗਏ ਭਗਤ ਚੋਰਾਂ ਤੋਂ। ਕੋਹੜੀਆਂ ਦਾ ਕੋਹੜ ਤੇਰੇ ਦਰ ਤੋਂ ਹਟੇ, ਬਣ ਗਏ ਭਗਤ ਚੋਰਾਂ ਤੋਂ। ਓ ਪਾਪੀਆਂ ਨੇ ਪਾਪ ਛੱਡ, ਸੋਹੰਗ ਜਪਿਆ, ਮੈਂ ਪੁੱਛਿਆ ਹੋਰਾਂ ਤੋਂ। ਉਹ ਆਖਦੇ ਨੇ, ਉਹ ਆਖਦੇ, ਜਾਂਦਾ ਨਹੀਂ ਵਕਤ ਟਾਲਿਆ, ਦੁਖੀਏ ਨੇ ਪੁਕਾਰ ਦੇ। ਭਗਤ ਬੰਦਾ ਆਖੇ ਮਹਾਰਾਜ ਸੱਚੇ ਪਾਤਸ਼ਾਹ ਤੂੰ ਆਣ ਕੇ ਦੀਦਾਰ ਦੇ। ਓ ਭਲਾ ਜੇ ਬਖਸ਼ਦਾ ਏ, ਓ ਭਲਾ ਜੇ ਬਖਸ਼ਦਾ ਏ ਰਾਜਗੀਰਾਂ ਨੂੰ, ਓ ਤੂੰ ਮੇਰੀ ਆਵਾਜ਼ ਨਾ ਸੁਣੇ। ਭੀਖ ਤੂੰ ਮੰਗਾਤੀ ਛਿਨ ਚ ਅਮੀਰਾਂ ਨੂੰ, ਤੂੰ ਮੇਰੀ ਪੁਕਾਰ ਨਾ ਸੁਣੇ। ਓ ਮੇਰੀ ਤਾਂਘ ਦੀ ਅਗਨ, ਮੇਰੀ ਤਾਂਘ ਦੀ ਅਗਨ ਦਿਲ ਸਿੱਕਾ ਢਾਲਿਆ, ਤੂੰ ਦਾਤਾ ਹੋਣੀ ਟਾਰ ਦੇ। ਭਗਤ ਬੰਦਾ ਆਖੇ ਮਹਾਰਾਜ ਸ਼ੇਰ ਸਿੰਘ ਜੀ ਤੂੰ ਆਣ ਕੇ ਦੀਦਾਰ ਦੇ। ਮੈਂ ਵੀ ਦੂਰ ਕਰ ਲਾਂ ਇਹ ਦਿਲਾਂ ਦੀ ਭੁੱਖ ਨੂੰ, ਦਰਸ ਤੇਰਾ ਕਰ ਰੱਜ ਲਾਂ। ਓ ਮੈਂ ਵੀ ਦੂਰ ਕਰ ਲਾਂ ਦਿਲਾਂ ਦੀ ਭੁੱਖ ਨੂੰ, ਦਰਸ਼ ਤੇਰਾ ਕਰ ਰੱਜ ਲਾਂ। ਔੜ ਲੱਗੀ ਦਾਤਾ ਜ਼ਿੰਦਗੀ, ਔੜ ਲੱਗੀ ਦਾਤਾ ਇਹ ਜ਼ਿੰਦਗੀ ਦੇ ਰੁੱਖ ਨੂੰ, ਮੈਂ ਸਾਰੇ ਪਾਪ ਕੱਜ ਲਾਂ। ਮੈਨੂੰ ਆਉਂਦੀ ਨਹੀਂ ਸਮਝ, ਮੈਨੂੰ ਆਉਂਦੀ ਨਹੀਂ ਸਮਝ, ਮੈਂ ਤੇਰਾ ਕੀ ਚੁਰਾ ਲਿਆ, ਉਹ ਗੱਲ ਕੋਈ ਨਿਤਾਰ ਦੇ। ਭਗਤ ਬੰਦਾ ਆਖੇ ਮਹਾਰਾਜ ਸ਼ੇਰ ਸਿੰਘ ਜੀ ਤੂੰ ਆਣ ਕੇ ਦੀਦਾਰ ਦੇ। ਓ ਮੁਖੜਾ ਵਿਖਾ ਜਾ ਦਿਲ ਦਿਲਗੀਰ ਨੂੰ, ਪਾਤਸ਼ਾਹ ਮਿਹਰ ਵਿੱਚ ਆਣ ਕੇ। ਓ ਦਿਨੇ ਰਾਤ ਯਾਦ ਕਰਾਂ ਮਹਾਰਾਜ ਸ਼ੇਰ ਸਿੰਘ ਨੂੰ, ਮੈਂ ਵਕਤ ਪਛਾਣ ਕੇ। ਏਸੇ ਗੱਲੋਂ, ਓ ਏਸੇ ਗੱਲੋਂ ਸੰਦ ਅਸਾਂ ਨੇ ਬਣਾ ਲਿਆ, ਗਮੀਆਂ ਨੂੰ ਹਾਰ ਦੇ। ਭਗਤ ਬੰਦਾ ਆਖੇ ਮਹਾਰਾਜ ਸੱਚੇ ਪਾਤਸ਼ਾਹ ਤੂੰ ਆਣ ਕੇ ਦੀਦਾਰ ਦੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।